paniwala ਫੱਤਾ ਵਿਖੇ ਇੱਕ ਵਿਅਕਤੀ ਨੇ ਲਾਈ ਘਰ ਦੇ ਸਮਾਨ ਨੂੰ ਅੱਗ, ਲੱਖਾਂ ਦਾ ਸਮਾਨ ਸੜ ਕੇ ਸੁਆਹ। ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ paniwala ਫੱਤਾ ਹਲਕਾ ਲੰਬੀ ਦੇ ਇੱਕ ਵਿਅਕਤੀ ਨੇ, ਜੋ ਕਿ ਆਪਣੀ ਪਤਨੀ ਸਮੇਤ ਕਿਰਾਏ ਤੇ ਰਹਿੰਦਾ ਸੀ, ਘਰ ਨੂੰ ਅੱਗ ਲਗਾ ਕੇ ਤਕਰੀਬਨ 9 ਲੱਖ ਰੁਪਏ ਦਾ ਨੁਕਸਾਨ ਕਰ ਦਿੱਤਾ। ਜਾਣਕਾਰੀ ਮੁਤਾਬਕ ਸੁਮਨ ਕੌਰ ਪਤਨੀ ਕੁਲਦੀਪ ਸਿੰਘ ANM ਵਜੋਂ ਸਰਕਾਰੀ ਹਸਪਤਾਲ ਆਲਮਵਾਲਾ ਵਿਖੇ ਡਿਊਟੀ ਕਰਦੀ ਹੈ ਅਤੇ paniwala ਫੱਤਾ ਵਿਖੇ ਆਪਣੇ ਪੇਕਿਆਂ ਦੇ ਪਿੰਡ ਕਿਰਾਏ ਤੇ ਰਹਿੰਦੀ ਹੈ। ਬੀਤੀ ਰਾਤ ਸੁਮਨ ਕੌਰ ਦੀ ਨਾਈਟ ਡਿਊਟੀ ਸੀ ਤਾਂ ਉਸ ਦੇ ਘਰ ਵਾਲਾ ਕੁਲਦੀਪ ਸਿੰਘ, ਜੋ ਕੁਝ ਸਮੇਂ ਤੋਂ ਸੁਮਨ ਕੌਰ ਨਾਲੋਂ ਗੁੱਸਾ ਗਿੱਲਾ ਹੋਣ ਕਾਰਨ ਵੱਖ ਆਪਣੇ ਪਿੰਡ ਉੜਾਂਗ ਵਿਖੇ ਰਹਿੰਦਾ ਸੀ। ਦੱਸ ਦਈਏ ਕਿ ਸੁਮਨ ਕੌਰ ਉੜਾਂਗ ਪਿੰਡ ਵਿਖੇ ਵਿਆਹੀ ਹੋਈ ਸੀ। ਕੁਲਦੀਪ ਸਿੰਘ ਨੇ ਸਾਰੇ ਮੌਕੇ ਨੂੰ ਭਾਂਪਦਿਆਂ ਕੰਧ ਟੱਪ ਕੇ ਘਰ ਨੂੰ ਕਥਿਤ ਅੱਗ ਲਗਾ ਦਿੱਤੀ। ਮੌਕੇ ਤੇ ਗੁਆਂਢੀ ਹਰਬੰਸ ਸਿੰਘ ਜਟਾਣਾ ਨੇ ਦੇਖਿਆ ਤਾਂ ਉਸਨੇ ਰੌਲਾ ਪਾ ਕੇ ਹੋਰ ਵਿਅਕਤੀ ਇਕੱਠੇ ਕੀਤੇ ਅਤੇ ਉਹਨਾਂ ਬਹੁਤ ਹੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਕਿ ਕੁਲਦੀਪ ਸਿੰਘ ਭੱਜਣ ਵਿੱਚ ਕਾਮਯਾਬ ਹੋ ਗਿਆ। ਹਰਬੰਸ ਸਿੰਘ ਨੇ ਦੱਸਿਆ ਕਿ ਜਦ ਕੁਲਦੀਪ ਸਿੰਘ ਸਵੇਰੇ ਆਇਆ ਤਾਂ ਉਹ ਕਹਿੰਦਾ ਕਿ ਅਜੇ ਤਾਂ ਮੈਂ ਅੱਗ ਹੀ ਲਾਈ ਹੈ, ਮੈਂ ਹੋਰ ਵੀ ਬੜਾ ਕੁਝ ਕਰਨਾ ਹੈ। ਮਕਾਨ ਮਾਲਕ ਸੁਰਿੰਦਰ ਸਿੰਘ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਉਸ ਦੇ ਮਕਾਨ ਦਾ ਲਗਭਗ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਸੁਮਨ ਕੌਰ ਨੇ ਦੱਸਿਆ ਕਿ ਉਸ ਦੇ ਸਮਾਨ ਦਾ ਵੀ ਲਗਭਗ 4.5 ਲੱਖ ਦੇ ਕਰੀਬ ਵੱਖਰਾ ਨੁਕਸਾਨ ਹੋਇਆ ਹੈ। ਸੁਭ ਪਤਾ ਲੱਗਣ ਤੇ SHO Harpreet Kaur ਥਾਣਾ ਕਬਰਵਾਲਾ ਅਤੇ ਵੇਦ ਪ੍ਰਕਾਸ਼ ਇੰਚਾਰਜ ਚੌਕੀ paniwala ਮੌਕੇ ਤੇ ਪਹੁੰਚੇ ਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਪੁੱਛਣ ਤੇ ਉਹਨਾਂ ਦੱਸਿਆ ਕਿ ਮਾਮਲੇ ਦੀ ਜਾਂਚ ਕਰ ਰਹੇ ਹਾਂ ਅਤੇ ਜਲਦ ਹੀ ਜੋ ਤੱਥ ਸਾਹਮਣੇ ਆਉਣਗੇ ਉਸ ਦੇ ਹਿਸਾਬ ਨਾਲ ਅਗਲੀ ਕਾਰਵਾਈ ਕਰਾਂਗੇ ਤੇ ਦੋਸ਼ੀ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਨਾਂ ਹਰਬੰਸ ਸਿੰਘ ਜਟਾਣਾ, ਪਿੰਡ paniwala ਫੱਤਾ ਜੀ। ਰਾਤ ਸਾਡਾ ਮੇਰਾ ਗੁਆਂਢੀ ਹੈ ਬਿਲਕੁਲ, ਤੇ ਰਾਤ ਜਦੋਂ ਧੂੰਆਂ ਨਿਕਲਦਾ ਵੇਖਿਆ, ਅਸੀਂ ਆ ਕੇ ਵੇਖਿਆ ਤਾਂ ਪੂਰੇ ਘਰ ਨੂੰ ਅੱਗ ਲੱਗੀ ਹੋਈ ਸੀਗੀ। ਫਿਰ ਅਸੀਂ ਆਂਢ ਗੁਆਂਢ ਇਕੱਠੇ ਹੋ ਕੇ ਅੱਗ ਤੇ ਕਾਬੂ ਪਾਇਆ, ਪਰ ਪੂਰਾ ਘਰ ਸੜ ਚੁੱਕਿਆ, ਕੋਈ ਸਮਾਨ ਨਹੀਂ ਬਚਿਆ ਅੰਦਰ।
ਅੱਛਾ, ਤੁਹਾਡਾ ਘਰ ਬਿਲਕੁਲ ਸਾਹਮਣੇ ਆ?
ਹਾਂ, ਬਿਲਕੁਲ ਸਾਹਮਣੇ ਹੈ ਜੀ, ਤੇ ਨਾਲਲਾ ਘਰ ਵੀ ਮੇਰਾ ਹੀ ਹੈ ਜੀ। ਪਰ ਜਿਹੜੇ ਕੁੜੀ ਹੈ ਜਿਹੜੇ ਕਿਰਾਏ ਤੇ ਰਹਿੰਦੀ ਸੀ, ਉਹ ਸਵੇਰ ਜਦੋਂ ਅੱਗ ਬੁਝਾਈ ਜਾਂਦੇ ਸੀ ਆ ਗਿਆ ਉਹ, ਤੇ ਉਹ ਉਲਟੇ ਧਮਕੀਆਂ ਦੇਣ ਲੱਗ ਗਿਆ, ਕਹਿੰਦਾ ਇਹ ਤਾਂ ਹਜੇ ਮੈਂ ਕੁਝ ਵੀ ਨਹੀਂ ਕੀਤਾ ਹੋਇਆ, ਹਜੇ ਤਾਂ ਮੈਂ ਬਹੁਤ ਕੁਝ ਕਰਨਾ ਹੈਗਾ।
ਅੱਛਾ।
ਹਾਂਜੀ।
ਇਹ ਕੁੜੀ ਦੇ ਘਰ ਵਾਲਾ?
ਹਾਂ, ਕੁੜੀ ਦੇ ਘਰ।
ਅੱਛਾ, ਵੀ ਕੋਈ ਡਿਸਪਿਊਟ ਚੱਲਦਾ ਸੀ ਇਹਨਾਂ ਦਾ?
ਉਹ ਤਾਂ ਇਹਨਾਂ ਦਾ ਪਤਾ ਹੋਣਾ ਚਾਹੀਦਾ ਹੈਗਾ ਵੀ ਆਪਸ ਚ ਇਹਨਾਂ ਦਾ ਕੀ ਸੀਗਾ, ਪਰ ਰਾਤ ਨੂੰ ਉਹ ਕਹਿੰਦਾ ਵੀ ਮੈਂ ਹੀ ਅੱਗ ਲਾਈ ਹੈ, ਆਪ ਕਹਿ ਕੇ ਗਿਆ ਹੈ।
ਹਾਂ, ਇਹਨਾਂ ਨੂੰ ਪਤਾ। ਅੱਛਾ।
ਹਾਂ।
ਮੇਰਾ ਨਾਮ ਸੁਮਨ ਹੈ ਜੀ, ਵਾਈਫ ਆਫ ਕੁਲਦੀਪ ਸਿੰਘ।
ਸੁਮਨ?
ਹਾਂਜੀ।
ਤੇ ਤੈਨੂੰ ਪਤਾ ਲੱਗਿਆ ਵੀ ਕੌਣ ਸੜ ਗਿਆ ਇਹ?
ਹਾਂਜੀ, ਮੇਰੇ ਹਸਬੈਂਡ ਹੀ ਆਏ ਸੀ ਇਹਨਾਂ ਨੇ ਪਿੰਡ ਹਸਬੈਂਡ ਹੀ ਆਏ ਸੀ ਮੇਰੇ, ਇਹਨਾਂ ਨੇ ਪਿੰਡ ਵਾਲਿਆਂ ਨੇ ਦੱਸਿਆ ਮੈਨੂੰ ਵੀ ਉਹ ਆਏ ਸੀ, ਉਹ ਧਮਕੀਆਂ ਵੀ।
ਉੱਚੀ ਬੋਲ ਲਿਆ। ਹਸਬੈਂਡ ਦਾ ਕੀ ਨਾਂ ਹੈ?
ਕੁਲਦੀਪ ਸਿੰਘ ਹੈ ਜੀ।
ਬਲਕ ਤੇਰੇ ਸਮਾਨ ਦਾ ਕਿੰਨਾ ਨੁਕਸਾਨ ਹੋ ਗਿਆ?
ਮੇਰਾ ਅੰਕਲ ਸਮਾਨ 4.5 ਲੱਖ ਤੋਂ ਪਲੱਸ ਹੀ ਸਾੜਤਾ। ਪਹਿਲਾਂ ਉਹ ਤੋੜ ਕੇ ਗਿਆ ਸੀ, ਹੁਣ ਨਵਾਂ ਲਿਆ ਸੀ ਅਸੀਂ, ਉਹ ਵੀ ਸਾੜ ਗਿਆ ਸਾਰਾ ਜੀ ਅੱਗ ਲਾ ਕੇ।
ਅੱਛਾ।
ਪਹਿਲਾਂ ਤੋੜ ਕੇ ਗਿਆ ਸੀਗਾ, ਜਿਹਦੇ ਵਿੱਚ ਇਨਵੇਟਰ ਤੋੜ ਕੇ ਗਿਆ ਸੀ, ਫਰਿੱਜ ਤੋੜ ਕੇ ਗਿਆ ਸੀ, ਵਾਸ਼ਿੰਗ ਮਸ਼ੀਨ ਟੁੱਟੀ ਪਈ ਸੀ ਸਾਡੇ ਘਰੇ ਇੱਕ ਨਵੀਂ ਬਿਲਕੁਲ। ਹੁਣ ਦੁਬਾਰਾ ਅਸੀਂ ਵਾਸ਼ਿੰਗ ਮਸ਼ੀਨ ਵੀ ਲਈ ਸੀ, ਫਰਿੱਜ ਵੀ ਸਹੀ ਸੀ ਕਰਵਾਈ ਅਸੀਂ, ਠੀਕ ਕਰਵਾਈ, ਨਵਾਂ ਇਨਵੇਟਰ ਲਿਆ ਸੀ, ਸਾਰਾ ਕੁਝ ਤੋੜਤਾ, ਬੈੱਡ ਵੀ ਸਾੜਤਾ, ਹੁਣ ਤਾਂ ਕੁਝ ਵੀ ਨਹੀਂ ਛੱਡਿਆ ਜੀ, ਮੰਜੇ ਵੀ ਸੜ ਗਏ, ਪਾਉਣ ਵਾਲੇ ਕੱਪੜੇ ਤੱਕ ਵੀ ਸੜ ਗਏ ਸਾਡੇ।
ਅੱਛਾ।
ਤਨ ਦੇ ਕੱਪੜੇ ਵੀ ਹੈ ਨਹੀਂ ਗੇ, ਮੇਰੇ ਬੇਟੇ ਦਾ ਸਕੂਲ ਬੈਗ ਵੀ ਸੜ ਗਿਆ, ਕੋਈ ਕਿਤਾਬ ਵੀ ਨਹੀਂ ਹੈਗੀ ਸਕੂਲ ਦਾ, ਸਾਰਾ ਕੁਝ ਵਿੱਚ ਕੈਸ਼ ਵੀ ਸੀ 70,000 ਰੁਪਇਆ ਕੱਪੜਿਆਂ 'ਚ ਲੁਕੋਇਆ ਹੋਇਆ ਸੀ, ਕਿਉਂਕਿ ਮੈਂ ਇੱਥੇ ਮਕਾਨ ਬਣਾ ਰਹੀ ਹਾਂ ਆਪਦਾ। ਉਹ ਵੀ ਸੜ ਕੇ ਸਵਾਹ ਹੋ ਗਿਆ, ਮੰਜੇ ਤੱਕ ਵੀ ਸੜ ਗਏ, ਕੁਛ ਨਹੀਂ ਰਿਹਾ।
ਮੈਂ ਕੁੱਲ 4.5, 5 ਲੱਖ ਰੁਪਏ ਦਾ ਨੁਕਸਾਨ ਕਰ ਗਿਆ।
5 ਲੱਖ ਦੇ ਤਕਰੀਬਨ, ਹਾਂਜੀ, ਹੋ ਗਿਆ ਨੁਕਸਾਨ ਹੋ ਗਿਆ।
ਤੇ ਪੱਕਾ ਮਤਲਬ ਪੂਰਾ ਸ਼ੋਰ ਹੈ ਤੁਹਾਨੂੰ ਵੀ ਉਹੀ ਸੜ ਕੇ ਗਿਆ?
ਹਾਂਜੀ, ਸੁਬਾਹ ਆਏ ਸੀ, ਇਹਨਾਂ ਨੂੰ ਕਹਿ ਕੇ ਗਏ ਆ, ਕਹਿੰਦੇ ਵੀ ਮੈਂ ਹਜੇ ਕੀਤਾ ਹੀ ਕੁਛ ਨਹੀਂ, ਹਜੇ ਤਾਂ ਬਹੁਤ ਕੁਛ ਕਰੂੰਗਾ ਮੈਂ।
ਅੱਛਾ, ਵੀ ਉਹ ਤੁਹਾਡੇ ਨਾਲ ਗੁੱਸੇ ਗੁੱਸੇ ਸੀ ਕੁਛ ਚਿਰ ਦਾ ਵੀ ਜਿਹੜਾ ਰਾਤ ਹੀ ਆਇਆ?
ਕੋਈ ਗੁੱਸਾ ਨਹੀਂ ਸੀਗਾ, ਬਸ ਉਹ ਡਰਿੰਕ ਕਰਕੇ ਜਾਂ ਬਸ ਯਾਰਾਂ ਦੋਸਤਾਂ ਦੇ ਮਗਰ ਲੱਗ ਕੇ ਸਾਡੇ ਨਾਲ ਵੈਸੇ ਹੀ ਲੜਾਈ ਝਗੜਾ ਕਰਦੇ ਸੀ, ਹੋਰ ਕੋਈ ਸਾਡੀ ਕੋਈ ਅੰਦਰੂਨੀ ਲੜਾਈ ਉੱਦਾਂ ਦੀ ਕੋਈ ਲੜਾਈ ਨਹੀਂ ਸੀਗੀ, ਬਸ ਉਹ ਯਾਰ ਦੋਸਤ ਸੀਗੇ ਉਹਦੇ ਜਿਹੜੇ ਉਹਨੂੰ ਡਰਿੰਕ ਕਰਾਉਂਦੇ, ਉਹ ਵੀ ਉਹਨੂੰ ਉਂਗਲ ਲਾਉਂਦੇ ਸੀ ਵੀ ਤੂੰ ਆਪਦੀ ਘਰ ਵਾਲੀ ਤੇਰੀ ਮੁਲਾਜ਼ਮ ਲੱਗੀ ਹੈ, ਤੂੰ ਐਂ ਕਰ, ਤੂੰ ਐਂ ਕਰ।
ਅੱਛਾ, ਲੜਾਈ ਝਗੜਾ ਕਰਦਾ ਸੀ। ਤੇ ਕੋਈ ਸ਼ਰਾਬ ਸ਼ਰੂਬ ਵੀ ਪੀਂਦਾ ਸੀ?
ਹਾਂ, ਡਰਿੰਕ ਕਰਦੇ ਸੀ, ਡਰਿੰਕ ਕਰਦੇ।
ਅੱਛਾ, ਇਹਦਾ ਮਤਲਬ ਰਾਤ ਵੀ ਰੱਜੇ ਹੀ ਹੋਣਾ।
ਹਾਂ, ਡਰਿੰਕ ਸੁਬਾਹ ਵੀ ਕੀਤੀ ਹੋਈ ਸੀ ਉਹ ਜਦੋਂ ਆਏ ਇੱਥੇ।
ਅੱਛਾ, ਸੁਬਾਹ ਵੀ ਕੀਤੀ ਸੀ।
ਹਾਂਜੀ।
ਇਹ ਤਾਂ ਤੁਹਾਡਾ ਜਿਹੜਾ ਸਮਾਨ ਅੰਦਰ ਪਿਆ ਸੀ ਤੁਹਾਡਾ ਆਪਣਾ, ਉਹੀ ਸੜਿਆ।
ਹਾਂਜੀ।
ਤੇ ਬਾਕੀ ਜਿਹੜਾ ਘਰ ਵਾਲੇ ਦਾ ਜਿਹਦੇ ਕਿਰਾਏ ਦਾ, ਉਹਦਾ ਤਾਂ ਵੱਖਰਾ ਹੈ ਨਾ?
ਹਾਂ, ਉਹ ਸ਼ੀਸ਼ੇ ਸ਼ੂਸ਼ੇ ਸਾਰਾ ਵੱਖਰਾ, ਹਾਂਜੀ ਹਾਂਜੀ।
ਉਹਨੂੰ ਵੀ ਆਪਾਂ ਪੁੱਛ ਲੈਂਦੇ ਹਾਂ।
ਹਾਂਜੀ ਹਾਂਜੀ।
ਇਹ ਕੀ ਨਾਂ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਸੁਰਿੰਦਰਪਾਲ ਸਿੰਘ ਜੀ।
ਪਿੰਡ ਕਿਹੜਾ ਹੈ?
ਪਿੰਡ paniwalafata ਜੀ।
ਆ ਜਿਹੜਾ ਮਕਾਨ ਸੜਿਆ, ਕਿਹਦਾ ਸੜਿਆ ਹੈ?
ਇਹ ਬਾਈ ਜੀ ਮੇਰਾ ਮਕਾਨ ਆ, ਇਹ ਮੈਂ ਕਿਰਾਏ ਤੇ ਦਿੱਤਾ ਸੀ। ਸਾਡੇ ਇੱਥੋਂ ਪਿੰਡ ਜਗਰੂਪ ਦੀ ਕੁੜੀ ਆ ਸੋਮਾ।
ਅੱਛਾ।
ਉਹਨਾਂ ਦੀ ਵਿਆਹੀ ਆ ਡਾਂਗਾ, ਲਵ ਮੈਰਿਜ ਹੋਈ ਸੀ ਉਹਨਾਂ ਦੀ।
ਹਾਂ।
ਉਹਨਾਂ ਦੀ ਕੁਝ ਚਿਰ ਬਾਅਦ ਡਿਸਪਿਊਜ਼ ਹੋ ਗਿਆ ਆਪਦਾ।
ਅੱਛਾ।
ਉਸ ਤੋਂ ਬਾਅਦ ਕੀ ਹੋਇਆ ਬਾਈ ਜੀ, ਕਿਤੇ ਆਉਂਦਾ ਸੀ ਕਿ ਪਹਿਲਾਂ ਵੀ ਸਮਾਨ ਸਮੂਨ ਭੰਨ ਕੇ ਗਿਆ। ਇਹਨੇ ਆਪਣੇ ਮਕਾਨ 'ਚ ਰਹਿੰਦੀ 2 ਸਾਲਾਂ ਤੋਂ ਕਿਰਾਏ ਤੇ। ਇਹਨੇ ਕਿਤੇ ਰਾਤ ਆਇਆ ਉਹ 12 ਵਜੇ, ਇਹਦੀ ਨਾਈਟ ਡਿਊਟੀ ਸੀਗੀ, ਉਹ ਡਿਊਟੀ ਤੇ ਗਈ ਸੀਗੀ। ਇਹਨੇ ਆ ਕੇ ਨਾ ਬਾਈ ਜੀ ਤੇ ਘਰ ਨੂੰ ਅੱਗ ਲਾਤੀ।
ਅੱਛਾ।
ਸਾਰਾ ਸਮਾਨ ਸਾੜ ਤਾ, ਤੁਸੀਂ ਵੇਖ ਹੀ ਲਿਆ ਵੀਡੀਓ ਵਿੱਚ ਨਾ ਤੁਹਾਨੂੰ, ਸਾਰਾ ਮਕਾਨ, ਇਹ ਪੱਖੇ ਵੀ ਢਲ ਗਏ, ਸ਼ੀਸ਼ੇ ਮਕਾਨ ਸਾਰਾ ਪਾਟ ਗਿਆ, ਜੋੜੀਆਂ ਸੜ ਗਈਆਂ, ਫਿਟਿੰਗ ਸੜ ਗਈ, ਸੀਮੈਂਟ ਡਿੱਗ ਪਿਆ ਸਾਰਾ, ਸਾਰੇ ਸ਼ੀਸ਼ੇ ਟੁੱਟ ਗਏ, ਸਾਰਾ ਮਕਾਨ ਬੇਕਾਰ ਕਰਤਾ।
ਉਹ ਕੁੜੀ ਦਾ ਤਾਂ ਚਲੋ ਵੱਖਰਾ ਨੁਕਸਾਨ ਜਿਹੜਾ ਹੋ ਗਿਆ,
ਉਹ ਤਾਂ ਅਲੱਗ, ਉਹ ਤਾਂ ਦੋਵਾਂ ਜੀਆਂ ਦਾ ਹੀ, ਮਰਜ਼ੀ ਕਰਨ ਤਾਂ ਆਪਣਾ।
ਤੇਰਾ ਸਾਰਾ ਸਮਾਨ ਬੇਕਾਰ ਆ ਕਰਤਾ।
ਬੇਕਾਰ ਕਰਤਾ। ਇਹ ਮੇਰਾ ਘੱਟੋ ਘੱਟ, ਘੱਟ ਤੋਂ ਘੱਟ 4 ਤੋਂ 5 ਲੱਖ ਦਾ ਨੁਕਸਾਨ ਕਰਤਾ ਮੇਰਾ।
4 ਤੋਂ 5 ਲੱਖ?
ਹਾਂਜੀ ਹਾਂਜੀ।
ਅੱਛਾ। ਅੱਛਾ, ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤੇ ਮੰਗ ਤਾਂ ਬਈ ਆਪਾਂ ਤਾਂ ਇਹਨਾਂ ਤੋਂ ਕੋਈ ਆਪਣੀ ਕਿਹੜੀ ਮਤਲਬ ਕਿ ਰੰਜਿਸ਼ ਹੈ, ਦੁਸ਼ਮਣੀ ਨਾਲ ਆਪਣਾ ਮਕਾਨ ਦੇ ਦੇਣਾ, ਆਪਣੇ ਭਰਵਾਈ ਕਰ ਦੇਣ ਤੇ ਬਸ।
ਠੀਕ ਹੈ।
ਹਾਂ, ਆਪਾਂ ਤਾਂ ਇਹ ਗੱਲ ਕੀਤੀ ਆ।
ਨਹੀਂ, ਪ੍ਰਸ਼ਾਸਨ ਤੋਂ ਮਤਲਬ ਵੀ ਉਹਨੂੰ ਫੜਿਆ ਜਾਵੇ ਤੇ
ਹਾਂ, ਫੜ ਕੇ ਜੇ ਬੰਦਾ ਨੱਥ ਪਾਉਣ ਚੰਗੀ ਤਰ੍ਹਾਂ, ਜਿਹੜੇ ਆਪਦੇ ਘਰ ਨਹੀਂ ਵਸਣ ਨਾ ਵਸਣ ਦਿੰਦੇ ਕਿਸੇ ਨੂੰ ਭੈਣ ਚੋ।
ਹਾਂ।
ਠੀਕ ਹੈ ਕਿ ਨਹੀਂ ਜੀ?
ਹਾਂ।
ਪ੍ਰਸ਼ਾਸਨ ਇਹ ਸਖਤ ਡਿਊਟੀਆਂ ਲਾਵੇ ਜੇ ਬੰਦਿਆਂ ਤੇ ਵੀ ਜਿਹੜੇ ਦਾਰੂ ਦੂਰੂ ਪੀ ਕੇ ਖਰਾਬ ਕਰਦੇ ਆ, ਇਹਨਾਂ ਨੂੰ ਫੜ ਕੇ ਅੰਦਰ ਸੁੱਟਣ।
ਠੀਕ ਹੈ।
ਹਾਂ।